ਆ ਰਹੇ ਨੇ। ਕੁਝ ਦਿਨ ਪਹਿਲਾਂ ਇੱਕ ਹੋਰ ਕੇਸ ਅਵਤਾਰ ਸਿੰਘ ਦੇ ਮਰਡਰ ਤੋਂ ਬਾਅਦ ਗ੍ਰੇਟਰ ਕੈਲਾਸ਼ ਦਾ ਹੀ ਚੁਆਦੀ ਇਲਾਕੇ ਦਾ ਆਇਆ ਸੀ ਸਾਹਮਣੇ, ਉਹ ਵੀ ਅਸੀਂ ਤੁਹਾਡੇ ਸਾਹਮਣੇ ਰੱਖਿਆ ਸੀ। ਤੇ ਹਜੇ ਕੁਝ ਦਿਨ ਹੀ ਬੀਤੇ ਨੇ ਤੇ ਅੱਜ ਇੱਕ ਹੋਰ ਰਿਟਾਇਰਡ ਫੌਜੀ ਅਸ਼ੋਕ ਕੁਮਾਰ ਵੀ ਸਾਹਮਣੇ ਆ ਚੁੱਕਿਆ ਹੈ।
वो उनका दलाल, पुलिस वालों ने उनको आगे दलाल रखा था, साइन डॉक्यूमेंट में किसी पे भी।
ਓ
वो काफ़ी देर से पुलिस वाले हवलदार दविंदर सिंह और सिपाही महेंद्र सिंह दोनों वो प्रॉपर्टी डीलर का आरसपुरा में लंबे समय से काम कर रहे थे।
ਹੂੰ ਹੂੰ
15-15 साल से यहीं पे इलाके में ड्यूटी करते थे।
ਅੱਛਾ, ਸੀ ਅੱਗੇ ਪਿੱਛੇ।
ਜਿਹੜੇ ਪੀਏ ਦੇ ਦਫ਼ਤਰ 'ਚ ਬੈਠੇ ਸੀ ਬੰਦੇ, ਉਹਨੇ ਡਰਾਇਆ ਧਮਕਾਇਆ ਤੇ ਐਸਪੀ ਪੀਏ ਉਸ ਟਾਈਮ ਰਮਨੀਸ਼ ਗੁਪਤਾ ਵੀ ਆਖਦੇ ਨੇ ਕਿ ਤੂੰ ਇਹਨਾਂ ਪੁਲਿਸ ਵਾਲਿਆਂ ਦਾ ਕੁਛ ਨਹੀਂ ਕਰਦਾ।
ਠੀਕ।
ਮੈਂ ਜਨਾਬ ਮੇਰੀ ਤਾਂ ਪੇਮੈਂਟ ਜਿਹੜੀ ਫਸੀ ਹੈ ਮੈਨੂੰ ਦਿਲਾ ਦਿਓ, ਮੈਂ ਇਹਨੇ ਬੰਦੇ ਕੋ ਕੀ ਲੈਣਾ, ਇਹ ਨੌਕਰੀ ਕਰਨ ਆਪਣੀ ਤੇ ਮੈਂ ਕੋਈ ਲੈਣਾ ਦੇਣਾ ਨਹੀਂ।
ਅੱਛਾ। ਹੂੰ।
मुझे ही कहने लगे कि उनके रिश्तेदार की तू कुछ नहीं बिगाड़ सकता, उनके आईजी अपने ये महेंद्र सिंह के।
ਇਹ ਕਿਸ ਦੇ ਰਿਸ਼ਤੇਦਾਰ ਜਿਹੜੇ? ਮਹਿੰਦਰ ਸਿੰਘ ਪੁਲਿਸ ਵਾਲੇ।
हाँ जी, बोलते हैं वो आईजी उनका है, डीजी उनका है, डीआईजी उनका है, तेरा कौन है?
ਅੱਛਾ,
मैं बोला ठीक है चलो, मेरा तो कोई नहीं है, चलेगा एक दिन मेरा भी कोई आ जाएगा।
ਕਿੱਥੇ?
मेरे एसपी दफ्तर खलोते बोलता मैं कि अगर हमारी ਸਾਡੀ ਦੋ ਇਹ ਅਪ੍ਰੈਲ ਦੀ ਇਸ ਹੈ 2024 ਦੇ ਵਿੱਚ ਅਪ੍ਰੈਲ ਦੀ 28 ਤਰੀਕ, ਮਹਿੰਦਰ ਸਿੰਘ ਜੋ ਸਿਪਾਹੀ ਹੈ ਕਾਂਸਟੇਬਲ ਪੁਲਿਸ ਦਾ, ਇਹ ਆਖਦਾ ਕਿ ਅਗਰ ਸਾਡੀ ਨੌਕਰੀ ਗਈ ਤੇ ਬਚੇਗਾ ਤੂੰ ਮੇਰੀ।
ਅੱਛਾ, ਇਹ ਕਿਹੜੇ ਦਿਨ ਦੀ ਗੱਲ ਹੈ? ਠੀਕ। ਹੂੰ।
ਇਸ ਗੱਲ ਨੂੰ ਮਤਲਬ ਛੋੜਤਾ, ਮਤਲਬ ਇਗਨੋਰ ਕਰਤਾ ਕਿ ਛੱਡੋ। ਫਿਰ ਮੈਨੂੰ ਬਾਹਰੋਂ ਖਬਰ ਮਿਲੀ ਕਿ ਅਲਰਟ ਰਹੇ ਹੋ ਤੁਸੀਂ, ਕਿ ਅਲਰਟ ਰਹੇ ਹੋ ਕਿ ਇਹ ਬੰਦੇ ਕਿਸ ਟਾਈਮ ਵੀ ਅਟੈਕ ਕਰਵਾ ਸਕਦੇ ਨੇ, ਕਿਉਂਕਿ ਇਹ ਬੰਦੇ ਮਾਫੀਆ ਕਨੇ ਮਿਲੇ ਦੇ ਨੇ।
ਅੱਛਾ, ਕਿਸੇ ਨੇ ਤੁਹਾਨੂੰ ਕਿਹਾ ਕਿ ਅਲਰਟ ਰਹੇ। ਓਹੋ ਓ, ਇਹ ਕਦੋਂ ਤੁਹਾਨੂੰ ਖਬਰ ਮਿਲੀ?
ਇਹ 2-3 ਦਿਨ ਦੇ ਵਿੱਚ ਮਿਲੀ ਮਿਗੀ। ਤਾਂ ਹੀ ਮੈਂ ਰਾਤੋਂ ਰਾਤ ਟਾਟਾ ਬਿਰਲਾ ਬਣਨੇ ਦੀ ਸੀ ਕਿ ਅਸ ਬਣ ਜਾਈਏ ਟਾਟਾ ਬਿਰਲਾ ਕਿ मुर्गे और शराब बस, पेट्रोल पंप पे बैठना आरसपुरा में पूरी ड्यूटी, और कहते हैं कि हमें तो कोई हिला ही नहीं सकता यहाँ से,
ਅੱਛਾ, ਇਹ ਗੱਲ ਕਹਿੰਦੇ ਨੇ।
ਆਰਸਪੁਰਾ ਦੇ ਵਿੱਚੋਂ ਕੋਈ ਕੱਢ ਨਹੀਂ ਸਕਦਾ ਸਾਨੂੰ, ਕੋਈ ਮਾਈ ਦਾ ਲਾਲ।
ਇੰਟਰਵਿਊ ਵਿੱਚ ਪ੍ਰਗਟਾਏ ਗਏ ਵਿਚਾਰ ਇੰਟਰਵਿਊ ਦੇਣ ਵਾਲੇ ਦੇ ਹਨ। AAPSI SAANJH TV ਅਤੇ ਇੰਟਰਵਿਊ ਲੈਣ ਵਾਲੇ ਦਾ ਪ੍ਰਗਟ ਕੀਤੇ ਵਿਚਾਰਾਂ ਨਾਲ ਕਿਸੇ ਪ੍ਰਕਾਰ ਦਾ ਸਮਰਥਨ ਜਾਂ ਸਹਿਮਤੀ ਨਹੀਂ ਹੈ।
AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਜਿਵੇਂ ਕਿ ਪਿਛਲੇ ਦਿਨੀ ਇੱਕ ਬਹੁਤ ਹੀ ਵੱਡਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ, ਅਵਤਾਰ ਸਿੰਘ ਮਰਡਰ ਕੇਸ। ਭੂ ਮਾਫੀਆ ਵੱਲੋਂ ਉਹ ਇੱਕ ਨੌਜਵਾਨ ਨੂੰ ਜਿਹੜਾ ਹੈ ਉਸ ਦੇ ਖਰੀਦੇ ਹੋਏ ਪਲਾਟ ਦੇ ਵਿੱਚ ਹੀ ਜਾਨ ਤੋਂ ਮਾਰ ਦਿੱਤਾ ਗਿਆ ਔਰ ਉਸ ਦੇ ਵਿੱਚ ਵੀ ਇੱਕ ਜਿਹੜਾ ਹੈ ਸ਼ਮੂਲੀਅਤ ਜਿਹੜੀ ਸੀ ਪੁਲਿਸ ਡਿਪਾਰਟਮੈਂਟ ਦੀ ਵੀ ਕਿਧਰੇ ਨਾ ਕਿਧਰੇ ਆ ਰਹੀ ਸੀ। ਇਸ ਵੇਲੇ ਮੇਰੇ ਨਾਲ ਜੁੜੇ ਨੇ ਇੱਕ ਰਿਟਾਇਰਡ ਫੌਜੀ ਜੋ ਕਿ ਬਾਰਡਰ ਏਰੀਆ ਆਰਸਪੁਰਾ ਦੇ ਰਹਿਣ ਵਾਲੇ ਨੇ, ਅਸ਼ੋਕ ਕੁਮਾਰ। 2013 ਦੇ ਵਿੱਚ ਇਹ ਪੈਨਸ਼ਨ ਲੈ ਕੇ ਤੇ ਆਪਣੇ ਘਰ ਪਰਤਦੇ ਨੇ ਭਾਰਤ ਦੀ ਜਿਹੜੀ ਸਰਹੱਦਾਂ ਦੇ ਉੱਪਰ ਆਪਣੀ ਡਿਊਟੀ ਨਿਭਾਉਣ ਤੋਂ ਬਾਅਦ ਵਿਹਲੇ ਹੋ ਕੇ ਜਦੋਂ ਇਹ ਘਰ ਪਰਤਦੇ ਨੇ ਤੇ ਇਹਨਾਂ ਨੂੰ ਲੱਗਦਾ ਹੈ ਕਿ ਜਿਸ ਇਲਾਕੇ ਦੇ ਵਿੱਚ ਇਹ ਰਹਿੰਦੇ ਨੇ, ਉੱਥੇ ਆਏ ਦਿਨ ਜਿਹੜਾ ਹੈ ਉਹ ਫਾਇਰਿੰਗ ਜਿਹੜੀ ਹੈ, ਜੋ ਬਾਰਡਰ ਹੈ ਇੰਡੀਆ ਇੰਡੋ ਪਾਕ ਦਾ, ਉੱਥੇ ਫਾਇਰਿੰਗ ਚੱਲਦੀ ਰਹਿੰਦੀ ਹੈ। ਤੇ ਇਹਨਾਂ ਨੂੰ ਲੱਗਿਆ ਕਿ ਇੱਥੇ ਸ਼ਾਇਦ ਮੇਰੇ ਬੱਚੇ ਸੇਫ ਨਹੀਂ ਹਨ, ਜਾਂ ਘਰਦਿਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਇਹਨਾਂ ਨੂੰ ਲੱਗਿਆ ਕਿ ਇੱਕ ਪਲਾਟ ਜਿਹੜਾ ਹੈ ਥੋੜਾ ਬਾਰਡਰ ਤੋਂ ਦੂਰ ਵਾਲੇ ਪਾਸੇ ਲੈ ਲੈਣਾ ਚਾਹੀਦਾ ਹੈ। ਇਹਨਾਂ ਦੇ ਇੱਕ ਨਜ਼ਦੀਕੀ ਨੇ ਇਹਨਾਂ ਨੂੰ ਕਿਹਾ ਕਿ ਜੇ ਪਲਾਟ ਚਾਹੀਦਾ ਹੈ ਤਾਂ ਮੇਰੇ ਕੋਲੋਂ ਤੁਸੀਂ ਲੈ ਸਕਦੇ ਹੋ ਜਾਂ ਮੈਂ ਦਿਲਵਾ ਸਕਦਾ ਹਾਂ। ਇਸ ਵੇਲੇ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇਸੇ ਦੇ ਲਾਗੇ ਉਹ ਪਲਾਟ ਹੈ। ਇਹ ਹੈ ਮੀਰਾਂ ਸਾਹਿਬ ਦਾ ਬੰਦ ਸੁਲਤਾਨ ਏਰੀਆ। ਬਾਕੀ ਦੀ ਗੱਲ ਜਿਹੜੀ ਹੈ ਉਹ ਇਹਨਾਂ ਦੇ ਨਾਲ ਅਸੀਂ ਕਰਾਂਗੇ, ਅਸ਼ੋਕ ਕੁਮਾਰ ਦੇ ਨਾਲ। ਪਰ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਅਵਤਾਰ ਸਿੰਘ ਦਾ ਮਰਡਰ ਹੋਇਆ, ਪੁਲਿਸ ਪ੍ਰਸ਼ਾਸਨ ਦੀ ਵੀ ਸ਼ਮੂਲੀਅਤ ਵਿੱਚ ਦੱਸੀ ਗਈ, ਇਸੇ ਤਰ੍ਹਾਂ ਦਾ ਹੀ ਮਾਮਲਾ ਹੁਣ ਇਹ ਇੱਕ ਹੋ ਸਕਦਾ ਹੈ। ਇਸੇ ਤਰ੍ਹਾਂ ਦਾ ਮਾਮਲਾ ਜਿਹੜਾ ਹੈ ਉਹ ਇੱਥੇ ਵੀ ਹੋ ਸਕਦਾ ਹੈ। ਇਹਦੇ ਬਾਰੇ 'ਚ ਅਸੀਂ ਗੱਲਬਾਤ ਕਰਦੇ ਹਾਂ ਅਸ਼ੋਕ ਕੁਮਾਰ ਜੀ ਨਾਲ। ਅਸ਼ੋਕ ਕੁਮਾਰ ਜੀ, ਸਵਾਗਤ ਹੈ ਤੁਹਾਡਾ AAPSI SAANJH TV ਤੇ। ਆਖਰ ਕੀ ਮਾਮਲਾ ਹੋਇਆ ਕਿ ਤੁਹਾਨੂੰ ਸਾਡੇ ਤੱਕ ਪਹੁੰਚ ਕਰਨੀ ਪੈ ਗਈ?
ਜੀ ਸਰ, ਮੇਰਾ ਨਾਮ ਅਸ਼ੋਕ ਕੁਮਾਰ ਹੈ।
ਜੀ ਜੀ।
ਮੈਂ ਗ੍ਰਾਂ ਚੋਗਾ, ਆਰਸਪੁਰਾ, ਤਹਿਸੀਲ ਮੇਰੀ ਸੁਚੇਤਗੜ੍ਹ ਹੈ।
ਜੀ ਜੀ।
और जैसे ही <clears throat> तकरीबन बड़े सारे चक्कर कट्टे पहले।
ਹਾਂ।
ਜਿਸ ਟਾਈਮ 2013 ਦੇ ਵਿੱਚ ਮੈਂ ਰਿਟਾਇਰਮੈਂਟ ਹੋਇਆ,
ਜੀ। ਹੂੰ ਹੂੰ
ਆਰਮੀ ਵਿੱਚ ਜੌਬ ਕਰਕੇ ਮੈਂ ਰਿਟਾਇਰ ਆਇਆ ਕਿ ਮੇਰਾ ਇੱਕ ਕਰੀਬੀ ਨਜ਼ਦੀਕ ਰਿਸ਼ਤੇਦਾਰ ਅਸ਼ਵਨੀ ਕੁਮਾਰ ਉਰਫ ਪੱਪੀ, ਸਨ ਆਫ ਬਾਲਕ ਸਿੰਘ, ਗਾਉਂ ਬਸਾਲਪੁਰ।
ਠੀਕ। ਅੱਛਾ, ਬਸਾਲਪੁਰ ਆਰਸਪੁਰਾ ਵਾਲੀ ਸਾਈਡ।
हाँ जी जी।
ਠੀਕ।
और उसने बोला कि प्लाट कोई लेना हो तो मेरे को बताना।
ਅੱਛਾ।
मैं बोला ठीक है, चलो। फायरिंग भी होती है, बॉर्डर के नज़दीक थे, फायरिंग होती थी उस समय। तो प्लाट लेने के चक्कर में उसको बोला मैं, दो पुलिसकर्मी, वो उनका दलाल था आगे।
ਮਤਲਬ ਜੋ ਅਸ਼ਵਨੀ ਕੁਮਾਰ ਹੈ ਉਹ ਵਿੱਚ ਦਲਾਲ ਸੀ?
वो उनका दलाल, पुलिस वालों ने उनको आगे दलाल रखा था, साइन डॉक्यूमेंट में किसी पे भी।
ਓ।
वो काफ़ी देर से पुलिस वाले हवलदार दविंदर सिंह और सिपाही महेंद्र सिंह, दोनों वो प्रॉपर्टी डीलरी का आरसपुरा में लंबे समय से काम कर रहे थे। 15-15 साल से यहीं पे इलाके में ड्यूटी करते थे।
ਅੱਛਾ।
और भी कई धंधे करते होंगे, क्योंकि जो प्रॉपर्टी डीलरी का काम करते हुए वर्दी डाल के वो और भी धंधे कर सकते हैं।
ਇਹ ਤੁਸੀਂ ਸਾਰੀ ਗੱਲਾਂ ਹੋਸ਼ੋ ਹਵਾਸ ਚ ਕਹਿ ਰਹੇ ਹੋ?
बिल्कुल ठीक सर। और मेरे को आज आपका साथ लेना पड़ा, क्योंकि मैं पुलिस वालों के दफ्तर के चक्कर काट काट के।
ਤੁਸੀਂ ਖੁੱਲ ਕੇ ਰੀਜਨਲ ਭਾਸ਼ਾ ਚ ਗੱਲ ਕਰੋ, ਆਪਣੀ ਭਾਸ਼ਾ 'ਚ।
ਸਰ ਪਹਿਲੇ ਸਾਰੇ ਕੋਲੋਂ ਮੈਂ ਡੀਆਈਜੀ ਦਫ਼ਤਰ ਗਿਆ ਔਰ ਡੀਆਈਜੀ ਸਾਹਿਬ ਨੇ ਭੇਜਿਆ ਰਿਮਾਰਕ ਕਰਕੇ ਐਸਪੀ ਹੈੱਡਕੁਆਟਰ ਦਫ਼ਤਰ, ਉਸ ਟਾਈਮ ਐਸਪੀ ਰਮਨੀਸ਼ ਗੁਪਤਾ।
ਹਾਂ। ਅੱਛਾ। ਠੀਕ।
ਉਹਨੇ ਉੱਥੇ 10 ਬੰਦੇ ਜਿਹੜੇ ਬੈਠੇ ਦੇ ਇਹ, ਪੀਏ ਦੇ ਦਫ਼ਤਰ 'ਚ, ਉਹਨੇ ਵੀ ਡਰਾਇਆ ਧਮਕਾਇਆ।
ਐਸਪੀ ਰਮਨੀਸ਼ ਗੁਪਤਾ ਦੇ ਦਫ਼ਤਰ ਦੇ ਵਿੱਚ ਹੀ ਜਿਹੜੇ ਉਹਨਾਂ ਦੇ ਬੰਦੇ ਸੀ ਅੱਗੇ
ਜਿਹੜੇ ਪੀਏ ਦੇ ਦਫ਼ਤਰ 'ਚ ਬੈਠੇ ਸੀ ਬੰਦੇ, ਉਹਨੇ ਡਰਾਇਆ ਧਮਕਾਇਆ ਤੇ ਐਸਪੀ ਪੀਏ ਉਸ ਟਾਈਮ ਰਮਨੀਸ਼ ਗੁਪਤਾ ਵੀ ਆਖਦੇ ਨੇ ਕਿ ਤੂੰ ਇਹਨਾਂ ਪੁਲਿਸ ਵਾਲਿਆਂ ਦਾ ਕੁਛ ਨਹੀਂ ਕਰਦਾ। ਮੈਂ ਜਨਾਬ ਮੇਰੀ ਪੇਮੈਂਟ ਜਿਹੜੀ ਫਸੀ ਹੈ, ਮੈਨੂੰ ਦਿਲਾ ਦਿਓ, ਮੈਂ ਇਹਨੇ ਬੰਦੇ ਕੋ ਕੀ ਲੈਣਾ, ਇਹ ਨੌਕਰੀ ਕਰਨ ਆਪਣੀ ਤੇ ਮੈਂ ਕੋਈ ਲੈਣਾ ਦੇਣਾ ਨਹੀਂ। ਅੱਜ ਤੱਕ। ਉਹਦੇ ਬਾਅਦ ਫਿਰ ਮੈਂ ਐਸਐਸਪੀ ਡਾਕਟਰ ਵਿਨੋਦ ਕੰਨੇ ਵੀ ਮਿਲਿਆ ਪਹਿਲੇ ਸਾਰੇ।
ਜਿਹੜੇ ਹੁਣ ਇਸ ਵੇਲੇ ਵਿਨੋਦ ਕੁਮਾਰ ਜੀ।
ਇਸ ਵੇਲੇ ਮੌਜੂਦਾ ਨੇ, ਜਿਸ ਟਾਈਮ ਬਿਲਕੁਲ ਨਿਊ ਆਏ, ਉਸ ਟਾਈਮ ਮੈਂ ਮਿਲਿਆ। ਠੀਕ। ਮੇਰੀ ਫਾਈਲ ਪਹਿਲੀ ਏਕੇ ਗੋਇਲ ਸਾਹਿਬ ਜੋ ਇਥੋਂ ਟੁਰ ਗਏ ਨੇ, ਪੋਸਟਿੰਗ ਲੈ ਕੇ ਦਿੱਲੀ ਗਏ ਨੇ ਸ਼ਾਇਦ।
ਜੀ, ਜੀ।
ਪਹਿਲੀ ਫਾਈਲ ਮੈਂ ਉਹਨੇ ਦਿੱਤੀ, ਆਰਐਸਪੁਰਾ ਚ ਆਏ ਸੀ ਉਹ। ਉਹਦੇ ਨਾਲ ਮੀਟਿੰਗ, ਫਾਈਲ ਫੜਾਈ ਮੈਂ ਉਹਨਾਂ ਨੂੰ, ਉਹਨੇ ਕਾਰਵਾਈ ਫਾਈਲ ਜਿਹੜੀ ਐਸਪੀ ਆਈ ਜਾ ਕੇ ਐਸਐਸਪੀ ਸਾਹਿਬ ਦੇ ਦਫ਼ਤਰ, ਐਸਪੀ ਸਾਹਿਬ ਨੇ ਵੀ ਬੁਲਾਇਆ ਔਰ ਉਹਨੇ ਪੂਰੀ ਗੱਲਬਾਤ ਕੀਤੀ ਕਿ ਮੈਂ ਪੁਲਿਸ ਵਾਲਿਆਂ ਦੀ ਅੱਛੀ ਤਰ੍ਹਾਂ ਖਿੱਚਾਂਗਾ, ਮਗਰ ਕੋਈ ਕਾਰਵਾਈ ਨਹੀਂ ਹੋਈ ਜਨਾਬ। और वो बंदे मुझे ही कहने लगे कि उनके रिश्तेदार कि तू कुछ नहीं बिगाड़ सकता, उनके आईजी अपने।
ਕਿਸ ਦੇ ਰਿਸ਼ਤੇਦਾਰ ਜਿਹੜੇ?
ये महेंद्र सिंह के।
ਮਹਿੰਦਰ ਸਿੰਘ ਪੁਲਿਸ ਵਾਲੇ?
हाँ जी, बोलते हैं वो आईजी उनका है, डीजी उनका है, डीआईजी उनका है। अच्छा। तेरा कौन है? मैं बोला ठीक है चलो, मेरा तो कोई नहीं है, चलेगा, एक दिन मेरा भी कोई आ जाएगा। आज मैं अपने भाई मीडिया वालों का भी पहले धन्यवाद करूंगा कि आज जो मेरा सहयोग कर रहे हैं, सबसे बढ़कर कि जो मेरी आवाज़ उठाई इन्होंने। आज मेरे को जहाँ तक फैसला लेना पड़ा आकर, नहीं तो मैं इनके पीछे 10 साल हो गया घूमते हुए, क्योंकि इनकी नौकरी खराब कभी ना हो कि ਤਰਲੇ
ਅੱਛਾ, ਮਤਲਬ ਤੁਸੀਂ ਉਹਨਾਂ ਦੀ ਨੌਕਰੀ ਬਚਾਉਣ ਦੇ ਚੱਕਰ ਦੇ ਵਿੱਚ ਤੁਸੀਂ ਸਮਾਂ ਕੱਢਦੇ ਹੁਣ ਐਸਾ ਕੀ ਹੋਇਆ ਕਿ ਤੁਹਾਨੂੰ ਮੀਡੀਆ ਦੇ ਸਾਹਮਣੇ ਆਉਣਾ ਪਿਆ?
वैसे ये समय निकल गया सर। मेरी फैमिली भी बोलती है इनके बच्चे भूखे नहीं मरेंगे। सर, इन्होंने एक दो धमकी दे दी मेरे को।
ਤੁਹਾਨੂੰ ਧਮਕੀ ਦਿੱਤੀ?
हाँ, ਮਹਿੰਦਰ ਸਿੰਘ ਨੇ।
ਤੁਹਾਡੇ ਘਰ ਆ ਕੇ ਜਾਂ ਕਿੱਥੇ?
ਮੇਰੇ ਐਸਪੀ ਦਫ਼ਤਰ ਖਲੋਤੇ ਦੇ ਬੋਲਤਾ ਮੈਂ ਕਿ ਅਗਰ ਸਾਡੀ ਇਹ ਅਪ੍ਰੈਲ ਦੀ, ਇਸੇ 2024 ਦੇ ਵਿੱਚ ਅਪ੍ਰੈਲ ਦੀ 28 ਤਰੀਕ, ਮਹਿੰਦਰ ਸਿੰਘ ਜੋ ਸਿਪਾਹੀ ਹੈ ਕਾਂਸਟੇਬਲ ਪੁਲਿਸ ਦਾ, ਠੀਕ।
ਅੱਛਾ, ਇਹ ਕਿਹੜੇ ਦਿਨ ਦੀ ਗੱਲ ਹੈ?
ਇਹ ਆਖਦਾ ਕਿ ਅਗਰ ਸਾਡੀ ਨੌਕਰੀ ਗਈ ਤੇ ਬਚੇਗਾ ਤੂੰ ਵੀ ਨਹੀਂ।
ਅੱਛਾ, ਤੋ ਐਸਪੀ ਸਾਹਿਬ, ਤੁਸੀਂ ਸੁਣ ਰਹੇ ਹੋ ਅਗਰ, ਤਾਂ ਇਹਨਾਂ ਦੀ ਗੱਲ ਨੂੰ ਥੋੜਾ ਗੌਰ ਨਾਲ ਸੁਣਿਓ। ਜੇ ਸਾਡੀ ਨੌਕਰੀ ਗਈ ਤਾਂ ਬਚੇਗਾ ਤੂੰ ਵੀ ਨਹੀਂ। ਇਹ ਗੱਲ ਇਹਨਾਂ ਨੂੰ, ਇਹ ਤੁਹਾਨੂੰ ਮਹਿੰਦਰ ਸਿੰਘ ਨੇ?
ਮਹਿੰਦਰ ਸਿੰਘ ਨੇ, ਬਿਲਕੁਲ ਸਰ।
ਔਰ ਐਸਪੀ ਆਫਿਸ ਦੇ ਅੱਗੇ ਪਿੱਛੇ ਜਾਂ ਅੰਦਰ ਬਾਹਰ ਹੀ?
ਹਾਂ ਜੀ। ਐਸਪੀ ਦੇ ਬਾਹਰ, ਦਫ਼ਤਰ ਦੇ ਬਾਹਰ। ਔਰ ਐਸਪੀ ਸਾਹਿਬ ਨਹੀਂ ਆਇਆ ਥਾ। ਫਿਰ ਮੈਂਨੇ ਇਸ ਗੱਲ ਨੂੰ ਮਤਲਬ ਛੋੜਤਾ, ਮਤਲਬ ਇਗਨੋਰ ਕਰਤਾ ਕਿ ਛੱਡੋ। ਫਿਰ ਮੈਨੂੰ ਬਾਹਰੋਂ ਖਬਰ ਮਿਲੀ ਕਿ ਅਲਰਟ ਰਹੇ ਹੋ ਤੁਸੀਂ।
ਅੱਛਾ, ਕਿਸੇ ਨੇ ਤੁਹਾਨੂੰ ਕਿਹਾ ਕਿ ਅਲਰਟ ਰਹੇ?
ਅਲਰਟ ਰਹੇ ਹੋ ਕਿ ਇਹ ਬੰਦੇ ਕਿਸ ਟਾਈਮ ਵੀ ਅਟੈਕ ਕਰਵਾ ਸਕਦੇ ਨੇ, ਕਿਉਂਕਿ ਇਹ ਬੰਦੇ ਮਾਫੀਆ ਕਨੇ ਮਿਲੇ।
ਇਹ ਕਦੋਂ ਤੁਹਾਨੂੰ ਖਬਰ ਮਿਲੀ?
ਇਹ 2-3 ਦਿਨ ਦੇ ਵਿੱਚ ਮਿਲੀ ਮਿਗੀ, ਤਾਂ ਹੀ ਮੈਂ ਇੰਨਾ ਕਿ ਕਾਰਵਾਈ ਕਰਨੇ ਵਾਸਤੇ ਫਿਰ।
ਤੁਸੀਂ ਇੰਨਾ ਮਸਲਾ ਵਧਿਆ ਕਿਉਂ? ਕਿਆ ਤੁਸੀਂ ਕੋਈ ਪੇਮੈਂਟ ਵਗੈਰਾ ਕੀਤੀ ਹੈ ਇਸ ਪਲਾਟ ਦੀ?
ਜੀ ਜੀ, ਪੇਮੈਂਟ 8,40,000 ਰੁਪਏ ਪੇਮੈਂਟ ਹੋਈ। ਜਿਹੜਾ ਕੌੜੀਆਂ ਦਾ ਪਲਾਟ ਨਹੀਂ ਹੈ, ਅੱਜ ਇਸੀ 8 ਲੱਖ ਦਾ ਵੀ ਕੋਈ ਨਹੀਂ ਲੈਂਦਾ, ਜਿਹੜਾ ਮੈਂ ਉਸ ਟਾਈਮ ਇਹਨੇ 8,40,000 ਦਾ 14 ਦੇ ਵਿੱਚ ਪੇਮੈਂਟ ਕਰਵਾਤੀ।
2013-14 ਦੇ ਵਿੱਚ? ਤੁਸੀਂ ਪੇਮੈਂਟ ਕੀਤੀ ਕੋਈ ਡਾਕੂਮੈਂਟ ਵਗੈਰਾ ਸਾਈਨ ਕਰਵਾਈ ਜਾਂ ਇਸ ਤਰ੍ਹਾਂ ਹੀ ਦੇ ਦਿੱਤੀ ਸੀ?
ਸਰ, ਡਾਕੂਮੈਂਟ ਸਾਈਨ ਹੋਏ ਨੇ, ਇਹਦੇ ਹੋਏ ਨੇ, ਨੋਟਰੀ ਦੇ ਸਾਈਨ ਹੋਏ ਨੇ, ਬਚਨ ਲਾਲ ਨੇ ਸਾਈਨ ਕੀਤੇ ਨੇ, ਜਿਹਦੀ ਜਗ੍ਹਾ ਆ।
ਅੱਛਾ, ਜਿਹਦੀ ਜਗ੍ਹਾ ਹੈ ਬਚਨ ਲਾਲ ਦੇ।
ਇਹਦਾ ਪਹਿਲੇ ਸਰ ਝਗੜਾ ਚੱਲ ਰਿਹਾ ਆਪੇ ਬਚਨ ਲਾਲ ਦਾ। ਇਹਨੇ ਵੀ ਘੇਰੀ ਚ ਲਾ ਗਿਆ, ਬਚਨ ਲਾਲ ਨੇ ਇਹਨੇ ਲਾਲਚ ਦਿੱਤਾ 2 ਲੱਖ ਦਾ, ਕਿੰਨੇ ਦਾ ਦਿੱਤਾ, ਔਰ ਰਿਕਾਰਡਿੰਗ ਮੇਰੇ ਕੋਲ ਪਈ ਦੀ ਹੈ ਬਚਨ ਲਾਲ ਦੀ। ਮਹਿੰਦਰ ਸਿੰਘ ਦੀ ਪਲਾਟ ਦੀ ਰਿਕਾਰਡਿੰਗ ਮੇਰੇ ਪਈ ਦੀ ਹੈ, ਜਿਹੜਾ ਸਿਪਾਹੀ ਹੈ ਪੁਲਿਸ ਦਾ, ਉਹ ਵੀ ਮੈਂ ਪੁਲਿਸ ਬਿਲਕੁਲ ਮਿਲੇਗੀ ਤੁਹਾਨੂੰ ਰਿਕਾਰਡਿੰਗ।
ਉਹ ਰਿਕਾਰਡਿੰਗ ਵੀ ਤੁਸੀਂ ਸਾਨੂੰ ਦੇ ਸਕਦੇ ਹੋ?
ਔਰ
ਉਹਦੇ ਤੁਹਾਡੇ ਕਹਿਣ ਤੇ ਅਸੀਂ ਚਲਾ ਵੀ ਸਕਦੇ ਹਾਂ?
ਬਿਲਕੁਲ ਚਲਾਓ ਸਰ।
ਠੀਕ ਹੈ ਜੀ।
ਔਰ ਇਹਨੇ ਬਿਲਕੁਲ ਹੀ ਅੱਜ ਐਸਪੀ ਦਫ਼ਤਰ ਪਿਛਲੇ ਫਿਰ ਬੁਲਾਇਆ ਮਿਗੀ, ਇੱਕ ਹਫ਼ਤੇ ਦਾ ਫਿਰ ਟਾਈਮ ਲਿਆ ਨੇ, ਕੋਈ ਅੱਗੇ ਪਿੱਛੋਂ ਫੋਨ ਕਰਵਾ ਕੇ ਕਿ ਪੇਮੈਂਟ ਕਰਵਾ ਦਿਆਂਗੇ, ਮਸਲਾ ਹੱਲ ਕਰਵਾ ਦਿਆਂਗੇ, ਕੁਛ ਨਹੀਂ ਸਰ। ਅੱਜ ਜਿਸ ਟਾਈਮ ਇਹਨੇ ਫਿਰ ਮੇਰੇ ਕੋਈ ਬੰਦੇ ਨੇ ਦੱਸਿਆ ਜਿਵੇਂ ਕਿ ਅਲਰਟ ਰਹੇ, ਫਿਰ ਮੈਂ ਬੋਲਿਆ ਹੁਣ ਮੀਡੀਆ ਸਾਰਾ ਲੈਣੇ ਪੈਣਾ ਔਰ ਪੁਲਿਸ ਸਟੇਸ਼ਨ ਨੂੰ ਕੰਪਲੇਨ ਕਰਨੇ ਪੈਣੀ ਹੈ। ਜੇ ਮੈਂ ਨਵਾਂ ਸ਼ਹਿਰ ਐਸਐਚਓ ਪਹਿਲਾਂ ਆਇਆ, ਮੈਂ ਮੀਰਾ ਸਾਹਿਬ ਐਸਐਚਓ ਦੇ ਦਫ਼ਤਰ ਇੱਥੇ ਮੁਨਸ਼ੀ ਬੈਠੇ ਦੇ ਹੈ, ਇਹਨੇ ਭੇਜਤਾ ਨਵੇਂ ਸ਼ਹਿਰ ਜਾਓ ਤੁਸ, ਨਵੇਂ ਸ਼ਹਿਰ ਵਾਲੇ ਰਿਪੋਰਟ ਲਿਖਣਗੇ।
ਠੀਕ ਹੈ।
ਤੇ ਨਵੇਂ ਸ਼ਹਿਰ ਐਸਐਚਓ ਨਾਲ ਜਦੋਂ ਮਿਲਿਆ ਤੇ ਉਹਨੇ ਬੋਲਿਆ ਤੁਸ ਜਗ੍ਹਾ ਸਾਡਾ ਮੇਰੇ ਏਰੀਆ ਪੈਂਦਾ ਇਹ ਕੋਟਲੀ ਵਾਲੇ ਕੋਟਲੀ ਤੱਕ।
ਕੋਟਲੀ ਤੱਕ। ਠੀਕ ਹੈ।
ਤੇ ਉਹਦੇ ਪੈਂਦਾ ਮੀਰਾ ਸਾਹਿਬ ਦਾ। ਤੇ ਮੀਰਾ ਸਾਹਿਬ ਦੇ ਜਦੋਂ ਮੈਂ ਐਸਐਚਓ ਕੋਲ ਆਇਆ, ਇਹ ਆਖਦੇ ਨੇ ਕਿ ਅਸ ਰਿਪੋਰਟ ਤੁੰਦੀ ਨਹੀਂ ਲਿਖ ਸਕਦੇ ਆ।
ਤੁਸੀਂ ਕਦੋਂ ਗਏ ਮੀਰਾ ਸਾਹਿਬ?
ਅੱਜ ਹੀ, ਅੱਜ ਦੀ ਡੇਟ ਪਰ।
ਅੱਛਾ, ਅੱਜ ਹੀ ਗਏ ਸੀ?
ਅੱਜ ਹੀ ਗਿਆ ਡੇਟ।
ਠੀਕ।
ਕਿਉਂਕਿ ਕੱਲ ਦੀ ਡੇਟ ਮੈਂ ਪਿਛਲੇ ਕੱਲ ਸੰਡੇ ਥਾ ਤੇ ਟਾਈਮ ਮੰਗਿਆ ਤੇ ਟਾਈਮ ਕੱਲ ਉਹਨੇ ਬੋਲਿਆ ਆਣੇ, ਮਿਗੀ ਟਾਈਮ ਲੱਗਾ ਉਹਦੇ ਵਿੱਚ।
ਠੀਕ।
ਤੇ ਮੈਂ ਬੋਲਿਆ ਰਿਪੋਰਟ ਲਿਖਾਣਾ ਜ਼ਰੂਰੀ ਹੈ ਬਿਲਕੁਲ ਹੀ, ਕਿਉਂਕਿ ਅਗਰ ਮੇਰੇ ਪਰਿਵਾਰ ਪਰ ਕੋਈ ਆਂਚ ਆਂਦੀ ਹੈ ਤੇ ਜ਼ਿੰਮੇਵਾਰ ਇਹ ਲੋਕ।
ਤੁਸੀਂ ਕੋਈ ਰਿਟਨ ਐਪਲੀਕੇਸ਼ਨ ਦੇ ਕੇ ਆਏ ਹੋ?
ਦੇ ਦਿੱਤੀ ਦੀ ਮੈਂ ਉਹਦੇ ਕੋਲ।
ਠੀਕ ਹੈ।
ਪਰ ਉਹਨੇ ਐਕਸਪਾਇਰ ਨਹੀਂ ਕੀਤੀ, ਆਖਦੇ ਉਹਦੇ ਕੋਲ ਨੇ ਪੇਦੀਆਂ।
ਠੀਕ ਹੈ।
ਰਿਟਨ 'ਚ ਲਿਖਾ ਕੇ ਵੀ ਆਇਆ ਮੈਂ ਉਹਦੇ ਕੋਲ।
ਓਕੇ।
ਤੇ ਰਸੀਦ ਨਹੀਂ ਦਿੱਤੀ ਉਹਨੇ ਵੀ ਕੋਈ ਵੀ।
ਓਕੇ।
ਤੇ ਉਹ ਬੋਲਦੇ ਨੇ ਤੁਸ ਐਸਪੀ ਸਾਹਿਬ ਦੇ ਜਿਹੜੀ ਅੱਗੇ ਪਿੱਛੇ ਚੌਂਕੀ ਪੈਂਦੀ, ਉੱਥੇ ਜਾ ਕੇ ਰਿਪੋਰਟ ਕਰੋ।
ਮਤਲਬ ਉਹ ਕਿਉਂ?
ਉਹ ਉਹੀ ਜਾਣਦੇ ਨੇ ਸਰ, ਮੈਂ ਇਹਦੇ ਬਾਰੇ ਨੌਲੇਜ ਨਹੀਂ ਰੱਖਦਾ ਆ, ਕਿਉਂਕਿ ਮੈਂ ਬੋਲਿਆ ਅਗਰ ਤੁਸੀਂ ਰਿਪੋਰਟ ਨਹੀਂ ਲਿਖਦੀ, ਮੈਨੂੰ ਚੌਂਕੀ ਦੱਸੋਗੇ।
ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਤੇ ਕਿਹਦੇ ਕੋਲੋਂ, ਮਤਲਬ ਸਰਕਾਰ ਤੋਂ ਜਾਂ ਐਲਜੀ ਸਾਹਿਬ ਤੋਂ ਜਾਂ ਪੁਲਿਸ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ?
सर, मैं डीजी साहब से यही रिक्वेस्ट करूंगा कि मैं एक आर्मी से रिटायर आया हूँ कि बड़ी मुश्किल से आप भी बेल्ट फोर्स में पहने हुए हो, आप भी बेल्ट फोर्स की नौकरी कर रहे हो, कितनी दिक्कतें आती हैं। जो छोटी सी एक मनी होती है, जो छोटा सा पैसा हमारा, उसके चक्कर में हमने लगवा दिया, इन्होंने लगवा दिया, फंसा दिया। मैं तो यही बोलूँगा कि ये प्लाट इनके खाते में डाला जाए पुलिस वालों के। मेरे को इनसे पेमेंट, मेरे को और कोई लेना देना नहीं है। ये पेमेंट मेरे को दे दें अपनी, जितना इंटरेस्ट बनता है, 17 लाख बने, 18 बने, प्लाट जी इनके खाते में डाल दे। ये 1 करोड़ का बेचें, 10 रुपए का बेचें, मुझे कोई लेना देना नहीं है।
ठीक।
ठीक है। और इन लोगों को ये पूछना चाहिए कि बेल्ट फोर्स की नौकरी करते हुए एक आप लोग ही धमकियां दोगे तो जो आम आदमी जो बेचारा कहाँ जाएगा? मैं तो आर्मी से रिटायर हुआ हूँ, जो आम आदमी, बिल्कुल ही आम आदमी है, उनको तो तुम लोग दफ्तर में घुसने नहीं देते होगे।
तो ये सर, इन पर कार्रवाई होनी चाहिए, एक तो ये कार्रवाई होनी चाहिए।
ਮਤਲਬ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਨ੍ਹਾਂ ਨੇ ਤੁਹਾਨੂੰ ਧਮਕੀਆਂ ਦਿੱਤੀਆਂ ਜਾਂ ਇਹ ਜੋ ਪੁਲਿਸ ਪ੍ਰਸ਼ਾਸਨ ਦੇ ਬੰਦੇ ਨੇ ਜਾਂ ਜਿਹੜੇ ਵੀ ਸਿਵਲ ਬੰਦੇ ਨੇ, ਤੁਹਾਨੂੰ ਕੀ ਲੱਗ ਰਿਹਾ ਕਿ ਇਹ ਕਿਸ ਮਕਸਦ ਦੇ ਨਾਲ ਚੱਲ ਰਹੇ ਨੇ? ਇਸ ਪਲਾਟ ਦੇ ਹੀ ਮਸਲਾ ਹੈ ਜਾਂ ਕੋਈ ਹੋਰ ਵੀ ਇਹਨਾਂ ਦੇ ਮਸਲੇ ਹਨ?
ਸਰ, ਹੋਰ ਤਾਂ ਇੰਦੇ ਮਸਲੇ ਜਿਹੜੇ ਹੋਣਗੇ, ਇਹਨੇ ਆਰਐਸਪੁਰੇ ਕਾਫੀ ਸਾਰੇ ਮਸਲੇ ਕੀਤੇ, ਮੈਂ ਵੀ ਕਿਸੇ ਲੋਕਾਂ ਕੋਲ ਸੁਣਿਆ, ਕਾਫੀ ਸਾਰੀ ਗੱਲਾਂ ਜਿਹੜੀ ਕੀਤੀਆਂ ਨੇ।
ਜੀ ਜੀ।
ਜਿਹੜੇ ਕਰਦੇ ਇਹ, ਜਿਹੜੇ ਧੰਦੇ ਕਰਦੇ ਨੇ ਇਹ, ਕਿਉਂਕਿ ਉਹ ਇੰਦੇ ਸੀਆਈਡੀ ਵਾਲੇ ਵੀ ਨਵਾਂਸ਼ਹਿਰ ਨੇ ਉੱਥੇ ਬੈਠੇ ਦੇ ਨੇ। ਅੱਛਾ। ਸਭ ਜਾਣਦੇ ਨੇ ਉਹ ਕਿ ਇਹ ਕਿਹੜੇ ਕਿਹੜੇ ਧੰਦੇ ਕਰਦੇ ਨੇ। ਔਰ ਇਹ ਪ੍ਰਾਪਰਟੀ ਡੀਲਰੀ ਦਾ ਤੇ ਸ਼ਰੇਆਮ ਕਰਦੇ ਇਹ ਕੰਮ।
ਤੇ ਸ਼ਰੇਆਮ ਕਰਦੇ ਨੇ।
ਹਾਂਜੀ, ਬੜੇ ਬੜੇ ਪ੍ਰਾਪਰਟੀ ਡੀਲਰੀ ਦਾ ਇਹਨੇ ਸੌਦੇ ਕਰਾਉਂਦੇ ਇਹ। ਇੱਕ 80-80, 90-90 ਹਜ਼ਾਰ ਰੁਪਇਆ ਸੈਲਰੀ ਲੈਣੇ ਮਹੀਨੇ ਦੀ। ਔਰ ਇਹਨੇ ਇਹਦੇ 'ਚ ਵੀ ਰਾਤੋਂ ਰਾਤ ਟਾਟਾ ਬਿਰਲਾ ਬਣਨੇ ਦੀ ਸੀ ਕਿ ਅਸ ਬਣ ਜਾਈਏ ਟਾਟਾ ਬਿਰਲਾ, ਕਿ मुर्गे और शराब बस, पेट्रोल पंप पे बैठना आरएसपुरा में पूरी ड्यूटी, और कहते हैं कि हमें तो कोई हिला ही नहीं सकता यहाँ से।
ਇਹ ਗੱਲ ਕਹਿੰਦੇ ਨੇ।
ਆਰਐਸਪੁਰਾ ਦੇ ਵਿੱਚੋਂ ਕੋਈ ਕੱਢ ਨਹੀਂ ਸਕਦਾ ਸਾਨੂੰ, ਕੋਈ ਮਾਈ ਦਾ ਲਾਲ।
ਤੋ ਦਰਸ਼ਕੋ, ਤੁਸੀਂ ਵੀ ਦੇਖ ਰਹੇ ਹੋ ਕਿ ਜੰਮੂ ਕਸ਼ਮੀਰ ਦੇ ਵਿੱਚ ਇਸ ਵੇਲੇ ਭੂ ਮਾਫੀਆ ਜਿਹੜਾ ਹੈ ਕਿਸ ਤਰੀਕੇ ਦੇ ਨਾਲ ਅਲੱਗ-ਅਲੱਗ ਜਗ੍ਹਾ ਦੇ ਵਿੱਚ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਾ ਜਾ ਕੇ ਨਵੇਂ ਤੋਂ ਨਵੇਂ ਕੇਸ ਜਿਹੜੇ ਉੱਭਰ ਕੇ ਸਾਹਮਣੇ ਆ ਰਹੇ ਨੇ। ਕੁਝ ਦਿਨ ਪਹਿਲਾਂ ਇੱਕ ਹੋਰ ਕੇਸ ਅਵਤਾਰ ਸਿੰਘ ਦੇ ਮਰਡਰ ਤੋਂ ਬਾਅਦ ਗ੍ਰੇਟਰ ਕੈਲਾਸ਼ ਦਾ ਹੀ ਚੁਆਦੀ ਇਲਾਕੇ ਦਾ ਆਇਆ ਸੀ ਸਾਹਮਣੇ, ਉਹ ਵੀ ਅਸੀਂ ਤੁਹਾਡੇ ਸਾਹਮਣੇ ਰੱਖਿਆ ਸੀ। ਤੇ ਹਜੇ ਕੁਝ ਦਿਨ ਹੀ ਬੀਤੇ ਨੇ ਤੇ ਅੱਜ ਇੱਕ ਹੋਰ ਰਿਟਾਇਰਡ ਫੌਜੀ ਅਸ਼ੋਕ ਕੁਮਾਰ ਵੀ ਸਾਹਮਣੇ ਆ ਚੁੱਕਿਆ ਹੈ। ਅਸੀਂ ਇਹੀ ਅਪੀਲ ਕਰਦੇ ਹਾਂ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਦਾ ਵੀ ਮਸਲਾ ਜਿਹੜਾ ਹੈ ਬੜੇ ਅੱਛੇ ਔਰ ਸੁਲਝਾਇਆ ਜਾਵੇ, ਅੱਛੇ ਤਰੀਕੇ ਦੇ ਨਾਲ ਸੁਲਝਾਇਆ ਜਾਵੇ। ਤੋਂ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਉੱਚ ਅਧਿਕਾਰੀ, ਆਲਾ ਅਧਿਕਾਰੀ ਨੇ, ਉਹਨਾਂ ਤੱਕ ਅਗਰ ਇਹ ਵੀਡੀਓ ਪਹੁੰਚਦੀ ਹੈ ਤਾਂ ਇਸ ਵੀਡੀਓ ਦੇ ਵਿੱਚ ਕਿਹਾ ਗਿਆ ਅਸ਼ੋਕ ਕੁਮਾਰ ਜੀ ਦਾ ਜੋ ਬਿਆਨ ਹੈ, ਅਸ਼ੋਕ ਕੁਮਾਰ ਜੀ ਵੱਲੋਂ ਜੋ ਗੱਲਾਂ ਕਹੀਆਂ ਗਈਆਂ ਹਨ, ਇਹਨਾਂ ਦੇ ਉੱਪਰ ਸੰਗਿਆਨ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਗੇ ਹੀ ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਮਸਲਿਆਂ ਦੇ ਵਿੱਚ, ਯਾਨੀ ਭੂ ਮਾਫੀਆ ਦੇ ਮਸਲਿਆਂ ਦੇ ਵਿੱਚ ਸਾਥ ਦੇਣ ਦੇ ਜਿਹੜੇ ਬੜੇ ਬੜੇ ਦੋਸ਼ ਲੱਗੇ ਨੇ ਔਰ ਕਈ ਜਿਹੜੇ ਅਧਿਕਾਰੀ ਨੇ ਉਹ ਸਸਪੈਂਡ ਤੱਕ ਕੀਤੇ ਗਏ ਨੇ ਪੁਲਿਸ ਪ੍ਰਸ਼ਾਸਨ ਦੇ। ਤੇ ਉਮੀਦ ਕਰਦੇ ਹਾਂ ਕਿ ਇਹਨਾਂ ਦੇ ਕੇਸ ਦੇ ਉੱਪਰ ਵੀ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਸੰਗਿਆਨ ਲਏਗੀ ਅਤੇ ਬਣਦਾ ਜਿਹੜਾ ਇਹਨਾਂ ਦਾ ਹੱਕ ਹੈ ਜਾਂ ਇਹਨਾਂ ਦੇ ਨਾਲ ਜੋ ਵੀ ਹੋਇਆ ਹੈ ਜਾਂ ਹੋਣ ਵਾਲਾ ਹੈ, ਮੈਂ ਹੋਣ ਵਾਲਾ ਇਸ ਕਰਕੇ ਕਹਿ ਰਿਹਾ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਦੱਸਿਆ ਕਿ ਮੈਨੂੰ ਪੁਲਿਸ ਦੇ ਹੀ ਕੁਝ ਬੰਦਿਆਂ ਨੇ ਐਸਪੀ ਆਫਿਸ ਦੇ ਬਾਹਰ, ਜਿਸ ਵੇਲੇ ਸ਼ਾਇਦ ਐਸਪੀ ਸਾਹਿਬ ਉੱਥੇ ਅੰਦਰ ਨਹੀਂ ਸਨ, ਉਹਨਾਂ ਨੇ ਇਹਨਾਂ ਨੂੰ ਜਾਨ ਤੱਕ ਤੋਂ ਮਾਰਨ ਦੀ ਧਮਕੀ ਦਿੱਤੀ ਹੈ। ਤੋ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਇਸ ਗੱਲ ਦਾ ਸੰਗਿਆਨ ਲਵੇ। ਦੇਖਦੇ ਰਹੋ APSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਅਸੀਂ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।